ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਜੀ ਬਣਾਉਣ ਲੱਗੇ ਹਾਂ, ਇਹ ਤੋਂ ਬਟਰ ਤੋਂ ਘਿਓ ਤਿਆਰ ਕਰਦੇ ਹਾਂ। ਅਤੇ ਆਹ ਹੈਗਾ ਆਪਣੇ ਕੋਲ ਇਹ ਇੱਧਰ ਕੈਨੇਡਾ 'ਚ ਇਹ ਮਿਲਦੇ ਨਾ ਬਟਰ, ਇਹ ਲੈ ਲਿਆ ਆਪਾਂ। ਇਹ ਦੋ ਟਿੱਕੀਆਂ ਲਈਆਂ ਆਪਾਂ, ਇੱਕ ਇਹਦੇ ਵਿੱਚ ਕੱਟ ਕੇ ਪਾ ਲਈ, ਇਹਨੂੰ ਆਪਾਂ ਕੱਟਣਾ ਗਾ। ਇਹਨੂੰ ਵੀ ਇਸੇ ਤਰ੍ਹਾਂ ਕੱਟ ਕੇ ਨਾ ਫਿਰ ਆਪਾਂ ਇਹਨੂੰ ਉੱਧਰ ਗੈਸ 'ਤੇ ਧਰਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਆਂਗੇ, ਨਾਲ ਹੁੰਦੇ ਦਿਖਾਵਾਂਗੇ। ਇਹਨੂੰ ਕੱਟ ਲਈਏ ਉਹਨੇ ਵੀ ਇਹਦਾ ਘਿਓ, ਦੇਸੀ ਘਿਓ ਕਿਵੇਂ ਤਿਆਰ ਕਰਿਆ ਜਾਂਦਾ। ਇਹ ਵਧੀਆ ਘਿਓ ਦੇਸੀ ਤਿਆਰ ਹੋ ਜਾਂਦਾ ਇਹ 'ਚੋਂ। ਜਿਹੜਾ ਆਪਾਂ ਮਾਰਕੀਟ 'ਚੋਂ ਲੈਂਦੇ ਹਾਂ, ਉਹਦਾ ਥੋੜ੍ਹਾ ਜਿਹਾ ਟੇਸਟ ਦਾ ਫਰਕ ਹੁੰਦਾ। ਇਹ ਆਪਾਂ ਨੂੰ ਐਂ ਲੱਗਦਾ ਜਿਵੇਂ ਆਪਾਂ ਗਾਂ ਦਾ ਘਿਓ ਤਿਆਰ ਕਰਦੇ ਹਾਂ, ਗਾਂ ਦੇ ਘਿਓ ਵਰਗਾ ਬਣ ਜਾਂਦਾ। ਇਸੇ ਤਰ੍ਹਾਂ ਹੁਣ ਆਪਾਂ ਇਹਨੂੰ ਤਿਆਰ ਕਰਦੇ ਹਾਂ। ਦੇਖੋ, ਹੁਣ ਆਪਾਂ ਨਾ ਇਹਨੂੰ ਗੈਸ 'ਤੇ ਰੱਖਤਾ। ਇਹ ਹੁਣ ਜਿਹੜਾ ਆਪਾਂ ਇਹ ਡੱਬੂ ਲਿਆ ਗਾ, ਇਹ ਫਰਾਈ ਪੈਨ, ਇਹਦੇ ਹੈਗਾ ਥੋੜ੍ਹਾ ਜਿਹਾ ਮੋਟੇ ਥੱਲੇ ਵਾਲਾ, ਕਿਉਂ ਇੱਧਰ ਅੱਗ ਥੋੜ੍ਹੀ ਜਿਹੀ ਗੈਸ ਦੀ ਜ਼ਿਆਦਾ ਤੇਜ਼ ਹੁੰਦੀ ਆ, ਤਾਂ ਕਰਕੇ ਮੋਟੇ ਥੱਲੇ ਵਾਲਾ ਭਾਂਡਾ ਚਾਹੀਦਾ ਇਹਦੇ ਵਾਸਤੇ। ਹੁਣ ਆਪਾਂ ਇਹਨੂੰ ਗੈਸ 'ਤੇ ਹੁਣ ਸਲੋਅ ਕਰਕੇ ਰੱਖਤਾ ਇਹਨੂੰ 4 ਨੰਬਰ 'ਤੇ। ਹੁਣ ਆਪਾਂ ਇਹਨੂੰ 4 'ਤੇ ਕਰ ਲਿਆ। ਜਿੰਨੀ ਸਿਮ ਅੱਗ 'ਤੇ ਬਹੁਤ ਵਧੀਆ ਘਿਓ ਬਣ ਜਾਣਾ ਇਹਦਾ। ਹੁਣ ਬਸ ਇਹਨੂੰ ਐਂ ਹੌਲੀ ਹੌਲੀ ਪਗਰ ਜੂ ਇਹ। ਵਿੱਚ ਇਹਦੇ ਨਾਲ ਹੁੰਦੇ ਆਪਾਂ ਕੜਛੀ ਖੁਰਚਣਾ ਫੇਰੀ ਚੱਲਾਂਗੇ। ਇਹਨੂੰ ਲੱਗ ਜਾਣਾ ਆਪਾਂ ਨੂੰ ਘੱਟੋ ਘੱਟ 30-32 ਮਿੰਟ ਲੱਗ ਜਾਣੇ ਨੇ ਘਿਓ ਤਿਆਰ ਕਰਨ 'ਤੇ। ਲਓ ਜੀ, ਦੇਖੋ ਹੁਣ ਆਹ ਨਾ ਆਪਾਂ ਜਿਹੜਾ ਘਿਓ ਧਰਿਆ ਸੀਗਾ, ਹੁਣ ਇਹ ਗਰਮ ਹੋ ਰਿਹਾ, ਲੱਗ ਗਿਆ ਨਾ ਦੇ ਪਿਘਲਣ। ਜਿਵੇਂ ਆਪਾਂ ਆਪਣੇ ਮੱਖਣੀ ਗਰਮ ਕਰਦੇ ਆ ਨਾ, ਉਸੇ ਤਰ੍ਹਾਂ ਉਹ ਹੋ ਜਾਂਦਾ। ਮਿਲ ਇੱਥੇ ਦੇਸੀ ਵੀ ਘਿਓ ਜਾਂਦਾ, ਪਰ ਉਹੋ ਜਿਹਾ ਨਹੀਂ ਨਾ ਹੁੰਦਾ ਦੇਸੀ ਘਿਓ। ਉਦੋਂ ਵੀ ਦੇਖਿਆ ਸੀ, ਖਾ ਕੇ ਵਧੀਆ ਨਹੀਂ ਲੱਗਿਆ। ਇਹ ਵਧੀਆ ਲੱਗਦਾ ਜੇ ਆਪਾਂ ਇਸ ਤਰ੍ਹਾਂ ਇਹਨੂੰ ਗਰਮ ਕਰਕੇ ਬਣਾਉਂਦੇ ਹਾਂ। ਹੁਣ ਇਹ ਪਗਰੀ ਜਾਂਦਾ, ਪਗਰ ਕੇ ਜਮੀ ਬਸ ਉਹ ਹੋ ਜਾਣਾ ਗਾ। ਜਿਹੜਾ ਮਾੜਾ ਮੋਟਾ ਚਹੇੜੂ ਆ, ਉਹ ਥੱਲੇ ਬਹਿ ਜੂਗਾ, ਪਾਣੀ ਵਾਂਗੂ ਘਿਓ ਸਾਰਾ ਨਿੱਤਰ ਜੂ। ਹੁਣ ਆਪਣੇ ਨੂੰ ਸਿਰਫ 5 ਕੁ ਮਿੰਟ ਹੋਏ ਨੇ ਹਜੇ, ਹਜੇ 20-25 ਮਿੰਟ ਹੋਰ ਲੱਗਣਗੇ ਇਹਨੂੰ। ਇਸੇ ਤਰ੍ਹਾਂ ਹੀ ਪਕਰਨ ਲੱਗ ਗਿਆ ਇਹ। ਆਪਾਂ ਨਾਲ ਹੁੰਦੇ ਹੀ ਤੁਹਾਨੂੰ ਵਿੱਚ ਦੀ ਫੇਰ ਦਿਖਾਵਾਂਗੇ। ਹੁਣ ਇਸੇ ਤਰ੍ਹਾਂ ਇਹਨੂੰ ਬਸ ਸਿਮ 'ਤੇ ਬਣੀ ਜਾਊ ਇਹ। ਆਹ ਦੇਖੋ ਜੀ, ਹੁਣ ਨਾ ਘਿਓ ਆਗਾ ਜਿਹੜਾ ਆਪਣਾ, ਹੁਣ ਇਹ ਬਹੁਤ ਹੱਦ ਤੱਕ ਗਰਮ ਹੋ ਗਿਆ। ਆਹ ਦੇਖੋ, ਲੱਗ ਗਿਆ ਨਾ ਹੁਣ ਥੋੜ੍ਹਾ ਥੋੜ੍ਹਾ ਨਿੱਤਰਨ ਉੱਤੋਂ। ਤੁਹਾਨੂੰ ਨੇੜੇ ਕਰਕੇ ਦਿਖਾ ਰਿਹਾ। ਹੁਣ ਇਹ ਝੱਗ ਆ ਜਿਹੜੀ, ਝੱਗ ਇਹਨੇ ਮਰ ਜਾਣਾ, ਸਾਰੀ ਝੱਗ ਮਰ ਜੂਗੀ ਅਤੇ ਇਹ ਹੌਲੀ ਹੌਲੀ ਪਾਣੀ ਵਾਂਗੂ ਨਾ ਜਮਾਂ ਇਹ ਨਿਤਾਰ ਸਾਫ਼ ਹੋ ਜਾਊਗਾ। ਬਸ ਹੁਣ ਇਹਨੂੰ 15 ਕੁ ਮਿੰਟ ਹੋਰ ਲੱਗਣਗੇ। ਪੂਰੇ 30-35 ਮਿੰਟ ਲੱਗ ਜਾਂਦੇ ਨੇ ਘਿਓ ਬਣਾਉਣ 'ਤੇ। ਪਲੀਜ਼ ਚੈਨਲ 'ਤੇ ਨਾ ਜੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਬਾਕੀ ਜਿਹੜੇ ਕੋਈ ਬੱਚੇ ਵੀਰ ਭੈਣਾਂ ਇੱਧਰ ਕੈਨੇਡਾ 'ਚ ਰਹਿੰਦੇ ਨੇ, ਉਹ ਬਸ ਜੇ ਹੁਣ ਦੂਸਰਾ ਘਿਓ ਨਹੀਂ ਲਿਆਉਣਾ ਤਾਂ ਉਹ ਆਪਾਂ ਇਸ ਤਰ੍ਹਾਂ ਵੀ ਤਿਆਰ ਕਰਕੇ ਘਿਓ ਨੂੰ ਖਾ ਸਕਦੇ ਹਾਂ।
ਇਹ ਆਪਣੇ ਜਿਵੇਂ ਇੰਡੀਆ ਦਾ ਘਿਓ ਹੁੰਦਾ ਨਾ, ਉਸੇ ਤਰ੍ਹਾਂ ਹੀ ਬਣ ਜਾਂਦਾ ਘਿਓ ਜਦੋਂ ਚੰਗੀ ਤਰ੍ਹਾਂ ਇਹ ਕੜ੍ਹ ਜਾਂਦਾ। ਜਿਹੜਾ ਉਹ 'ਚ ਹੁੰਦਾ ਉਹ ਥੋੜ੍ਹਾ ਜਿਹਾ ਨਾ ਨਰਮ ਘਿਓ ਹੁੰਦਾ ਵਿੱਚ, ਜਿਵੇਂ ਆਪਾਂ ਕਹਿ ਦਿੰਦੇ ਆਪਣੇ ਬਾਜ਼ਾਰ 'ਚੋਂ ਨਹੀਂ ਥੋੜ੍ਹਾ ਜਿਹਾ ਮਿਲਦਾ, ਵਿੱਚ ਲੱਸੀ ਜਿਹੀ ਛੱਡੀ ਵੀ ਹੁੰਦੀ ਆ, ਉਸ ਤਰ੍ਹਾਂ ਘਿਓ ਹੁੰਦਾ। ਆਹ ਦੇਖੋ, ਹੁਣ ਇਹਨੂੰ ਆਪਾਂ ਹਿਲਾਈ ਜਾਣਾ, ਖੋਏ ਵਾਂਗੂ ਕੜ੍ਹ ਜਾਣਾ ਇਹਨੇ, ਐ ਵਧੀਆ ਘਿਓ ਬਣ ਜੂ ਇਹ ਆਪਣਾ। ਹੌਲੀ ਹੌਲੀ ਰਿੱਝੀ ਜਾਂਦਾ, ਪੂਰਾ ਨਿੱਤਰ ਜਾਣਾ ਇਹਨੇ। ਬਸ ਜਦੋਂ ਆਪਾਂ ਹੁਣ ਨਿੱਤਰ ਗਿਆ ਨਾ, ਉਹ ਫੇਰ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਹੁਣ ਆਪਣਾ ਜਿਹੜਾ ਘਿਓ ਸੀ ਨਾ, ਦੇਖੋ ਗਰਮ ਹੋ ਗਿਆ ਇਹ। ਗੈਸ ਜਮੀ ਆਪਾਂ ਲੋ 'ਤੇ ਕਰਤਾ ਸੀ, 1 ਨੰਬਰ 'ਤੇ। ਹੁਣ ਇਹ ਜਿਹੜਾ ਚਹੇੜੂ ਹੈਗਾ ਦੇਖੋ, ਉਹ ਹੁਣ ਨਾ ਦੇਖਣ ਨੂੰ ਹੁਣ ਇਹ 'ਚ ਵੀਡੀਓ 'ਚ ਥੋੜ੍ਹਾ ਜਿਹਾ ਕਾਲਾ ਰੰਗ ਆਉਂਦਾ, ਉਹ ਕਾਲਾ ਨਹੀਂ ਰੰਗ ਇਹਦਾ ਹੋਇਆ, ਕਿਉਂ ਇਹ ਨਿੱਤਰ ਚੱਲਿਆ। ਦੇਖੋ, ਪਾਣੀ ਵਰਗਾ ਬਣ ਗਿਆ ਵਧੀਆ। ਹੁਣ ਚਹੇੜੂ ਸਾਰਾ ਥੱਲੇ ਬਹਿ ਗਿਆ ਇਹਦੇ, ਜਿਹੜੀ ਕੋਈ ਮਾੜੀ ਮੋਟੀ ਲੱਸੀ ਸੀ। ਜਦੋਂ ਹੁਣ ਇਹ ਠੰਡਾ ਹੋ ਗਿਆ, ਫਿਰ ਆਪਾਂ ਇਹਨੂੰ ਉੱਧਰ ਨਾ ਘਿਓ 'ਚ ਪਾਉਂਦੇ ਹਾਂ ਡੱਬੇ 'ਚ। ਹੁਣ ਇਹਨੂੰ ਠੰਡਾ ਹੋਣ ਵਾਸਤੇ ਇੱਧਰ ਧਰ ਦਿੰਦੇ ਹਾਂ। ਦੇਖੋ, ਇਹ 'ਤੇ ਨਾ ਹੁਣ ਪਹਿਲਾਂ ਆਹ ਗੱਤੇ ਦੀ ਧਰ ਲਈ ਥੱਲੇ। ਇਹ ਲੱਕੜ ਦੇ ਬਣੇ ਹੋਏ ਹੁੰਦੇ ਆ ਟੂਏ ਜੇ, ਕਿਉਂ ਫਿਰ ਇੱਥੇ ਨਾ ਲੱਕੜ ਦੀਆਂ ਸਲਫਾਂ ਕਰਕੇ ਨਹੀਂ ਫਿਰ ਫੁੱਲ ਜਾਂਦੀਆਂ ਨੇ। ਅਤੇ ਆਹ ਆਪਾਂ ਡੱਬਾ ਧਰ ਲਿਆ ਉੱਤੇ ਚਾਹ ਪੁਣਨੀ, ਇਹਦੇ ਵਿੱਚ ਪੁਣ ਦਿਆਂਗੇ। ਬਾਅਦ 'ਚ ਇਹ ਡੱਬੇ 'ਚ ਪੁਣ ਦੇਣਾ ਇਹਨੂੰ। ਹੁਣ ਇਹਨੂੰ ਠੰਡਾ ਹੋਣ ਵਾਸਤੇ ਰੱਖਦੇ ਆਂ, 10 ਕੁ ਮਿੰਟਾਂ ਤੱਕ ਠੰਡਾ ਹੋ ਜੂ, ਫਿਰ ਠੰਡਾ ਹੋਇਆ ਪਾਵਾਂਗੇ। ਜੇ ਜ਼ਿਆਦਾ ਗਰਮ ਪਾ ਦਿੰਦੇ ਨਾ, ਫਿਰ ਘਿਓ 'ਚ ਮੁਸਕ ਜਿਹਾ ਆਉਣ ਲੱਗ ਜਾਂਦਾ, ਤਾਂ ਕਰਕੇ ਹੁਣ ਆਪਾਂ ਇਹਨੂੰ ਪਾਵਾਂਗੇ ਠੰਡਾ ਹੋਏ ਤੋਂ। ਲਓ ਜੀ, ਹੁਣ ਆਪਾਂ ਨਾ ਆਹ ਜਿਹੜਾ ਘਿਓ ਹੈਗਾ, ਇਹਨੂੰ ਇਹਦੇ ਵਿੱਚ ਪਾਉਂਦੇ ਹਾਂ। ਇਹ ਹੁਣ ਆਪਣਾ ਵੀ ਲਾ ਲਓ ਵੀ ਕਿੱਲੋ ਤੋਂ ਥੋੜ੍ਹਾ ਜਿਹਾ ਘੱਟ ਬਣਿਆ ਹੋਊਗਾ, ਕਿੱਲੋ ਘਿਓ ਵਾਂਗੂ ਬਣ ਜਾਂਦਾ। ਆਹ ਹੇਠਾਂ ਆਪਾਂ ਪਲੇਟ ਧਰ ਲਈ ਸੀ ਵੀ ਜਿਹੜਾ ਚਮਚਾ ਡੁੱਲੂਗਾ ਵੀ ਉਹ ਪਲੇਟ 'ਚ ਪੈ ਜੂ। ਹੁਣ ਨਾ ਇਹ ਇੰਨਾ ਕੁ ਆਪਣੇ ਕੋਲੇ ਆਹ ਬਚਿਆ, ਆਹ ਜਿਹੜਾ ਚਹੇੜੂ ਹੈਗਾ ਇੰਨਾ ਕੁ ਨਿਕਲਿਆ ਆ। ਘਿਓ ਆਪਣਾ ਬਣ ਕੇ ਤਿਆਰ ਆ, ਦੇਸੀ ਘਿਓ ਬਣ ਕੇ ਤਿਆਰ ਆ। ਤੁਸੀਂ ਵੀ ਇਸੇ ਤਰ੍ਹਾਂ ਬਣਾ ਕੇ ਦੇਖਿਓ, ਜੋ ਕਿ ਬਾਹਰ ਰਹਿੰਦੇ ਨੇਗੇ ਕਿਸੇ ਵੀ ਕੰਟਰੀ 'ਚ, ਕਿ ਉੱਥੇ ਬਟਰ ਮਿਲਦੇ ਨੇ ਨਾ, ਆਪਾਂ ਉਹ ਤੋਂ ਬਣਾ ਸਕਦੇ ਹਾਂ, ਦੇਸੀ ਘਿਓ ਤਿਆਰ ਕਰ ਸਕਦੇ ਆਂਗੇ। ਕਿ ਪਤਾ ਵੀ ਆਪਣੇ ਹੁਣ ਪੰਜਾਬੀਆਂ ਦੇ ਨਹੀਂ ਘਿਓ ਤੋਂ ਬਿਨਾਂ ਰੋਟੀ ਲੰਘਦੀ, ਤਾਂ ਕਰਕੇ ਫਿਰ ਆਪਾਂ ਇਹ ਇਸ ਤਰ੍ਹਾਂ ਤਿਆਰ ਕਰਦੇ ਹਾਂ। ਆਪਾਂ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਪਲੀਜ਼ ਚੈਨਲ 'ਤੇ ਨਾ ਜੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅਤੇ ਕਮੈਂਟ 'ਚ ਵੀ ਦੱਸਿਓ ਵੀਡੀਓ ਕਿਵੇਂ ਲੱਗੀ। ਆਪਾਂ ਇਹ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ, ਅਗਲੀ 'ਚ ਆਪਾਂ ਫੇਰ ਮਿਲਦੇ ਹਾਂ। ਤਦ ਤੱਕ ਲਈ ਧੰਨਵਾਦ ਜੀ।